ਉਨੇ ਤੇ ਬਲਾਸਟ ਹੋਇਆ ਕੀ ਗੱਲ ਆਵਾਜ਼ ਆਈ ਆ ਸੁਣ ਕੇ ਅਸੀਂ ਆਏ ਆ ਜਦ ਕੀ ਕਹਿ ਰਹੇ ਇੱਥੇ ਜ਼ਰੇ ਬੀਤੇ ਬੰਦੇ ਕੋਲ ਬੰਮ ਸੀ ਉਹ ਬਲਾਸਟ ਹੋਇਆ ਵਾ ਨਹੀਂ ਜਿਹੜੇ ਬੰਦੇ ਦੇ ਹੱਥ ਫਟਿਆ ਉਹ ਉਹ ਬੰਦੇ ਕੋਲ ਸੀ ਹਾਂ ਕੀ ਲੱਗਦਾ ਕਿਹੜੀ ਜਗ੍ਹਾ ਹੈ ਐਨ ਇਸ਼ਾਰਾ ਰੋੜਿਆ ਜੀ ਬਾਗਾਂ ਦੇ ਕੋਲ ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕਿ ਪਤਾ ਵੀ ਕਿਹੜੀ ਮੰਚਨ ਆ ਲਾਇਆ ਸੀ ਉਹ ਇਹਦੇ ਕਿਸੇ ਨੂੰ ਨਹੀਂ ਪਤਾ ਜਦੋਂ ਬਲਾਸਟ ਹੋਇਆ ਸਾਰੇ ਭੱਜ ਕੇ ਆਏ ਦੇਖਿਆ ਤੇ ਉਹ ਆਗੂ ਕਿ ਲੱਗੀ ਹੋਈ ਆ ਤੁਹਾਡੇ ਸਾਹਮਣੇ ਦੇਖੋ ਅਸੀਂ ਐਂਬੂਲੈਂਸ 'ਚ ਲੱਦਾ ਦਾ ਦੇਖਿਆ ਉਹਨੂੰ ਨੱਤ ਲੁੱਟਾ ਉੱਡ ਗਿਆ ਸੀ ਉਹਦੀਆਂ ਬਾਹਾਂ ਵੀ ਹੱਲੀ ਸੀ ਲੱਤਾਂ ਵੀ ਉੱਡ ਗਈਆਂ ਸੀ ਉਹਦੀਆਂ ਲੱਗਦਾ ਜੀ ਇੱਥੇ ਬਿਲਕੁਲ ਵੱਡਾ ਕਿੰਨੇ ਕੰਦਰ ਨੋਜਵਾਨ ਸੀਗਾ ਜਿਹਦੇ ਦੇ ਸੀਗਾ ਲੱਗਦਾ ਜੀ 35-40 ਸਾਲ ਦੀ ਉਮਰ ਲੱਗਦੀ ਉਹਦੀ ਲੱਗਦਾ ਜੀ ਵੱਡਾ ਹਾਸਾ ਟੱਲਿਆ ਬਿਲਕੁਲ ਜੀ ਬਿਲਕੁਲ ਹਾਸਾ ਹੁੰਦੋ ਟੱਲਿਆ ਕੀ ਪਤਾ ਕਿਹੜੀ ਮਨਛਾ ਨਾਲ ਆਇਆ ਸੀ ਬੋਲੇ ਕਹਿੰਦੇ ਦੱਸਿਆ ਮੈਂ ਇੱਥੇ ਆਇਆ ਬੰਦੇ ਦਾ ਨੱਤਾਂ ਤੇ ਬਾਹਾਂ ਤੇ ਸੱਟ ਲੱਗੀ ਆ ਕੋਈ ਕਲੀਅਰ ਨਹੀਂ ਹੋਇਆ ਕੋਈ ਬਲਾਸਟ ਹੋਇਆ ਕੀ ਆ ਕੁਝ ਕਲੀਅਰ ਨਹੀਂ ਹੋਇਆ ਜਗ੍ਹਾ ਕਿਹੜੀ ਆ ਸਰ ਸਰ ਕਿਹੜੀ ਜਗ੍ਹਾ ਆ ਮਜੀਠਾ ਰੋਡ ਆ ਮਜੀਠਾ ਰੋਡ ਨਹੀਂ ਨਹੀਂ ਮਜੀਠਾ ਰੋਡ ਤੇ ਹੈਗੀ ਬਾਈਪਾਸ ਪੈ ਰਿਆ 30 ਸਰ ਮਜੀਠਾ ਰੋਡ ਬਾਈਪਾਸ ਮਜੀਠਾ ਰੋਡ ਬਾਈ ਅਪੋਜਟ ਨਸ਼ਹਰਾ ਨੀਉ ਰੂਪਨਗਰ ਕੋਈ ਪਤਾ ਲੱਗਾ ਕੋਈ ਬਲਾਸਟ ਹੋਇਆ ਇੱਥੇ ਨਹੀਂ ਬਲਾਸਟ ਵਾਲੀ ਕੋਈ ਗੱਲ ਲੱਗੀ ਨਹੀਂ ਬਲਾਸਟ ਵਾਲੀ ਗੱਲ ਹੁੰਦੀ ਕੋਈ ਟੈਂਕਰ ਹੁੰਦੀ ਕੋਈ ਚੀਜ਼ ਹੁੰਦੀ ਹੈ ਅਜਿਹੀ ਗੱਲ ਲੱਗੀ ਨਹੀਂ ਕੋਈ ਕਹਿੰਦੇ ਪਤਾ ਲੱਗਾ ਸਾਨੂੰ ਕੋਈ ਗ੍ਰੇਨੇਡ ਫਟਾ ਨੋ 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 ਲਿਆ ਹਾਜੀ ਕੋਈ ਗੱਲ ਨਹੀਂ ਪੱਤੀ ਵਾਲਾ ਖੰਭਾ ਆ ਦੱਸਦਾ ਰਹੇ ਮੈਂ ਸਭ ਤੋਂ ਪਹਿਲਾਂ ਉਹਨੂੰ ਹਸਪਤਾਲ ਪਹੁੰਚਾਇਆ ਬਹੁਤ ਡਿਊਰੀ ਸੀ ਉਹਨੂੰ ਬਚਾਉਣਾ ਉਹਨੂੰ ਪਾਣੀ ਪੂਣੀ ਪਿਆ ਕੇ ਹਸਪਤਾਲ ਪਹੁੰਚਾ ਦਿੱਤਾ ਆ ਫਸਟ ਐਡ ਵਾਸਤੇ ਗੱਡੀ ਆ ਗਈ ਸੋਸ ਲਈ ਉਹਨੂੰ ਭੇਜ ਦਿੱਤਾ ਸਰ ਦਾ ਟਾਕੀ ਨਾ ਮਾੜੇ ਗ੍ਰੇਟ ਮੈਂ ਚੌਕੀ ਇੰਚਾਰਜ ਬਲਕ ਲਾਂਚ ਜਿੰਦਰ ਸਿੰਘ ਮੇਰਾ ਕਹਿ ਰਹੇ ਹੋ ਨਾ ਇੱਥੇ ਬਲਾਸਟ ਹੋਇਆ ਕੀ ਗੱਲ ਆਵਾਜ਼ ਆਈ ਆ ਸੁਣ ਕੇ ਅਸੀਂ ਆਏ ਆ ਜਦ ਕੀ ਕਹਿ ਰਹੇ ਇੱਥੇ ਜ਼ਰੇ ਵੀ ਇੱਥੇ ਬੰਦੇ ਕੋਲ ਬੰਮ ਸੀ ਉਹ ਬਲਾਸਟ ਹੋਇਆ ਵਾ ਨਹੀਂ ਜਿਹੜੇ ਬੰਦੇ ਦੇ ਹੱਥ ਪਟਿਆ ਉਹ ਉਹ ਬੰਦੇ ਕੋਲ ਸੀ ਹਾਂ ਕੀ ਲੱਗਦਾ ਕਿਹੜੀ ਜਗ੍ਹਾ ਐ